ਸਤਾਰਾਂ ਸੌ ਅਠੱਤੀ ਦੇ ਵਿੱਚ ਕਾਜੀ ਅਬਦੁਰ ਰਹਿਮਾਨ ਨੂੰ ਅੰਮ੍ਰਿਤਸਰ ਦਾ ਕੋਤਵਾਲ ਨਿਯੁਕਤ ਕੀਤਾ ਗਿਆ। ਉਸ ਨੇ ਸਿੱਖਾਂ ਵਿਰੁੱਧ ਸਖਤ ਕਾਰਵਾਈਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਅਤੇ ਸਿੰਘਾਂ ਨੂੰ ਫੜ-ਫੜ ਕੇ ਲਾਹੌਰ ਭੇਜਿਆ ਜਾਣ ਲੱਗਾ। ਇਸੇ ਦੌਰਾਨ ਹੀ ਕਪੂਰ ਸਿੰਘ ਦੀ ਅਗਵਾਈ ਵਾਲੇ ਜਥੇ ਨਾਲ ਕਾਜੀ ਅਬਦੁਰ ਰਹਿਮਾਨ ਦੀ ਟੱਕਰ ਹੋ ਗਈ ਅਤੇ ਇਸ ਵਿੱਚ ਅਬਦੁਰ ਰਹਿਮਾਨ ਨੂੰ ਕਤਲ ਕਰ ਦਿੱਤਾ ਗਿਆ। ਜ਼ਕਰੀਆ ਖਾਨ ਨੂੰ ਇਹ ਹਰਕਤ ਆਪਣੇ ਸਨਮਾਨ ਦੇ ਉਲਟ ਲੱਗੀ ਅਤੇ ਉਸਨੇ ਆਪਣੇ ਦਰਬਾਰੀਆਂ ਨਾਲ ਸਲਾਹ ਕਰਕੇ ਮੱਸਾ ਰੰਗੜ ਨੂੰ ਅੰਮ੍ਰਿਤਸਰ ਦਾ ਕੋਤਵਾਲ ਨਿਯੁਕਤ ਕਰ ਦਿੱਤਾ। ਮੱਸਾ ਰੰਗੜ ਆਪਣੇ ਸਖਤ ਅਤੇ ਅਯਾਸ਼ੀ ਭਰੇ ਵਿਵਹਾਰ ਲਈ ਜਾਣਿਆ ਜਾਂਦਾ ਸੀ। ਅੰਮ੍ਰਿਤਸਰ ਦਾ ਚਾਰਜ ਮਿਲਣ ਤੋਂ ਬਾਅਦ ਮੱਸਾ ਰੰਗੜ ਨੇ ਆਪਣਾ ਪਲੰਘ ਦਰਬਾਰ ਸਾਹਿਬ ਦੀ ਤਾਬਿਆ ਵਿੱਚ ਡਾਹ ਲਿਆ ਅਤੇ ਉੱਥੇ ਉਹ ਹੁੱਕਾ ਪੀਂਦਾ, ਸ਼ਰਾਬਾਂ ਪੀਂਦਾ, ਸੁਣਦਾ ਅਤੇ ਉੱਥੇ ਕੰਜਰੀਆਂ ਨਚਾਉਂਦਾ ਸੀ। ਜਦੋਂ ਇਹ ਗੱਲ ਸਿੰਘਾਂ ਦੇ ਕੰਨਾਂ ਤੱਕ ਪਹੁੰਚੀ ਤਾਂ ਉਹਨਾਂ ਦੇ ਜ਼ਮੀਰ ਹਲੂਣੇ ਗਏ ਅਤੇ ਇਸੇ ਦੌਰਾਨ ਹੀ ਜਦੋਂ ਇਹ ਗੱਲ ਬੀਕਾਨੇਰ ਤੱਕ ਸਿੰਘਾਂ ਕੋਲ ਪਹੁੰਚੀ ਤਾਂ ਭਰੇ ਦੀਵਾਨ ਵਿੱਚ ਸੁੱਖਾ ਸਿੰਘ ਨੇ ਇਹ ਐਲਾਨ ਕੀਤਾ ਕਿ ਇਸ ਦੁਸ਼ਟ ਦਾ ਸਿਰ ਵੱਢ ਕੇ ਮੈਂ ਭਰੇ ਦੀਵਾਨ ਵਿੱਚ ਪੇਸ਼ ਕਰਾਂਗਾ।
ਸੁੱਖਾ ਸਿੰਘ ਦਾ ਜਨਮ ਅੰਮ੍ਰਿਤਸਰ ਲਾਗੇ ਮਾੜੀ ਕੰਬੋਕੀ ਪਿੰਡ ਵਿੱਚ ਹੋਇਆ। ਉਸਨੇ ਬਾਰਾਂ ਸਾਲ ਦੀ ਉਮਰ ਵਿੱਚ ਅੰਮ੍ਰਿਤ ਛਕ ਲਿਆ। ਜਦੋਂ ਮੁਗਲਾਂ ਨੂੰ ਸੁੱਖਾ ਸਿੰਘ ਦੀਆਂ ਹਕੂਮਤ ਵਿਰੋਧੀ ਕਾਰਵਾਈਆਂ ਦਾ ਪਤਾ ਲੱਗਾ ਤਾਂ ਉਸਨੇ ਉਹਨਾਂ ਦੇ ਘਰ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ ਅਤੇ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਸੁੱਖਾ ਸਿੰਘ ਦੇ ਪਿਓ ਨੇ ਇਹਨਾਂ ਪਰੇਸ਼ਾਨੀਆਂ ਤੋਂ ਨਿਜਾਤ ਪਾਉਣ ਲਈ ਸੁੱਖਾ ਸਿੰਘ ਦੇ ਕੇਸ ਕਤਲ ਕਰ ਦਿੱਤੇ। ਸੁੱਖਾ ਸਿੰਘ ਇਸ ਅਪਮਾਨ ਨੂੰ ਸਹਿ ਨਾ ਸਕਿਆ ਅਤੇ ਆਪਣਾ ਘਰ ਪਰਿਵਾਰ ਛੱਡ ਕੇ ਸ਼ਾਮ ਸਿੰਘ ਦੇ ਜਥੇ ਵਿੱਚ ਸ਼ਾਮਲ ਹੋ ਗਿਆ। ਜਥੇ ਵਿੱਚ ਰਹਿ ਕੇ ਉਹ ਉੱਚ ਕੋਟੀ ਦਾ ਨਿਸ਼ਾਨਚੀ ਬਣਿਆ। ਭਾਵੇਂ ਤੀਰ ਦਾ ਨਿਸ਼ਾਨਾ ਹੋਵੇ, ਭਾਵੇਂ ਬੰਦੂਕ ਦਾ, ਉਹ ਘੋੜੇ ਦੀਆਂ ਲਗਾਮਾਂ ਮੂੰਹ ਵਿੱਚ ਫੜ ਕੇ ਦੁਸ਼ਮਣ ਨੂੰ ਇੱਕ ਨਿਸ਼ਾਨੇ ਨਾਲ ਹੀ ਪਾਰ ਬੁਲਾ ਦਿੰਦਾ। ਇੱਕ ਵਾਰ ਇੱਕ ਮੁਗਲ ਜਰਨੈਲ ਨੂੰ ਪੂਰੇ ਲੋਹੇ ਦੀਆਂ ਜੰਜੀਰਾਂ ਵਿੱਚ ਢਕੇ ਹੋਣ ਦੇ ਬਾਵਜੂਦ ਵੀ ਸੁੱਖਾ ਸਿੰਘ ਨੇ ਵਿਚਕਾਰ ਤੋਂ ਪਾੜ ਦਿੱਤਾ ਸੀ। ਸੁੱਖਾ ਸਿੰਘ ਨੇ ਆਪਣੀਆਂ ਕਾਰਵਾਈਆਂ ਅਧੀਨ ਨੂਰਦੀਨ ਦੀ ਸਰਾਂ, ਸੰਗਰਕੋਟ ਅਤੇ ਮਜੀਠੇ ਉੱਪਰ ਆਪਣਾ ਕਬਜ਼ਾ ਕਰ ਲਿਆ। ਇਹ ਭਾਈ ਸੁੱਖਾ ਸਿੰਘ ਹੀ ਸੀ ਜੋ ਮੁਗਲਾਂ ਦੇ ਸਖਤ ਪਹਿਰੇ ਦੇ ਬਾਵਜੂਦ ਵੀ ਹਰਮੰਦਰ ਸਾਹਿਬ ਸਰੋਵਰ ਵਿੱਚ ਘੋੜੇ ਸਮੇਤ ਇਸ਼ਨਾਨ ਕਰਕੇ ਲੰਘ ਗਏ ਸਨ। ਦੂਸਰਾ ਸਿੰਘ ਜੋ ਸੁੱਖਾ ਸਿੰਘ ਨਾਲ ਮਿਲ ਕੇ ਮੱਸਾ ਰੰਗੜ ਦਾ ਸਿਰ ਕਲਮ ਕਰਨ ਲਈ ਬੀਕਾਨੇਰ ਤੋਂ ਅੰਮ੍ਰਿਤਸਰ ਪਹੁੰਚਿਆ, ਉਹ ਸੀ ਭਾਈ ਮਹਿਤਾਬ ਸਿੰਘ। ਮਹਿਤਾਬ ਸਿੰਘ ਦਾ ਜਨਮ ਅੰਮ੍ਰਿਤਸਰ ਤੋਂ ਪੰਜ ਮੀਲ ਦੂਰੀ ਤੇ ਵਸੇ ਪਿੰਡ ਮੀਰਾਂਕੋਟ ਵਿੱਚ ਹੋਇਆ। ਜ਼ਕਰੀਏ ਦੇ ਜ਼ੁਲਮ ਤੋਂ ਤੰਗ ਆ ਕੇ ਮਹਿਤਾਬ ਸਿੰਘ ਵੀ ਹੋਰ ਸਿੰਘਾਂ ਨਾਲ ਰਲ ਕੇ ਬੀਕਾਨੇਰ ਚਲਿਆ ਗਿਆ। ਉੱਥੋਂ ਹੀ ਉਹ ਸੁੱਖਾ ਸਿੰਘ ਨਾਲ ਮਿਲ ਕੇ ਮੱਸਾ ਰੰਗੜ ਦਾ ਸਿਰ ਵੱਢਣ ਦੇ ਲਈ ਬੀਕਾਨੇਰ ਤੋਂ ਅੰਮ੍ਰਿਤਸਰ ਆਏ ਸਨ। ਭਾਈ ਸੁੱਖਾ ਸਿੰਘ ਅਤੇ ਮਹਿਤਾਬ ਸਿੰਘ ਨੇ ਮੱਸਾ ਰੰਗੜ ਦਾ ਸਿਰ ਵੱਢਣ ਲਈ ਅੰਮ੍ਰਿਤਸਰ ਵੱਲ ਚੜ੍ਹਾਈ ਕਰ ਦਿੱਤੀ। ਉਹਨਾਂ ਨੇ ਦੋ ਥੈਲਿਆਂ ਵਿੱਚ ਮੋਹਰਾਂ ਦੀ ਜਗ੍ਹਾ ਠੀਕਰੀਆਂ ਭਰ ਲਈਆਂ, ਕਿਉਂਕਿ ਠੀਕਰੀਆਂ ਮੋਹਰਾਂ ਦੀ ਤਰ੍ਹਾਂ ਆਵਾਜ਼ ਕਰਦੀਆਂ ਸਨ। ਇਸ ਲਈ ਉਹਨਾਂ ਨੇ ਮੋਹਰਾਂ ਦੀ ਜਗ੍ਹਾ ਠੀਕਰੀਆਂ ਨਾਲ ਆਪਣੀਆਂ ਥੈਲੀਆਂ ਭਰ ਲਈਆਂ। ਉਹਨਾਂ ਨੇ ਮੁਗਲ ਜ਼ਮੀਂਦਾਰਾਂ ਦਾ ਭੇਸ ਬਣਾ ਕੇ ਥੈਲੀਆਂ ਘੋੜਿਆਂ ਉੱਪਰ ਲੱਦ ਲਈਆਂ। ਸਿਖਰ ਦੁਪਹਿਰੇ ਸੁੱਖਾ ਸਿੰਘ ਅਤੇ ਮਹਿਤਾਬ ਸਿੰਘ ਦਰਬਾਰ ਸਾਹਿਬ ਵਿਖੇ ਪਹੁੰਚੇ। ਭਾਈ ਰਤਨ ਸਿੰਘ ਭੰਗੂ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਲਿਖਦੇ ਹਨ ਕਿ ਜਦੋਂ ਦੋਵੇਂ ਸਿੰਘ ਦਰਬਾਰ ਸਾਹਿਬ ਅੰਦਰ ਦਾਖਲ ਹੋਏ ਤਾਂ ਮੱਸਾ ਰੰਗੜ ਨੇ ਦਰਬਾਰ ਸਾਹਿਬ ਅੰਦਰ ਆਪਣਾ ਪਲੰਘ ਡਾਹ ਰੱਖਿਆ ਸੀ।
ਉਹ ਸ਼ਰਾਬ ਪੀ ਰਿਹਾ ਸੀ ਅਤੇ ਮੱਸੇ ਦੇ ਅੱਗੇ ਕੰਜਰੀਆਂ ਨੱਚ ਰਹੀਆਂ ਸਨ। ਇਹ ਸਭ ਵੇਖ ਕੇ ਸਿੰਘਾਂ ਦੇ ਮਨ ਗੁੱਸੇ ਨਾਲ ਭਰ ਗਏ। ਉਹਨਾਂ ਨੇ ਮੱਸੇ ਦੇ ਪਲੰਘ ਹੇਠ ਥੈਲੀਆਂ ਸੁੱਟ ਦਿੱਤੀਆਂ। ਜਦੋਂ ਮੱਸਾ ਰੰਗੜ ਥੈਲੀਆਂ ਦੇਖਣ ਲਈ ਹੇਠਾਂ ਝੁਕਿਆ ਤਾਂ ਮਹਿਤਾਬ ਸਿੰਘ ਨੇ ਇੱਕੋ ਝਟਕੇ ਨਾਲ ਮੱਸੇ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ। ਇਹ ਕੰਮ ਇੰਨੀ ਤੇਜ਼ੀ ਨਾਲ ਕੀਤਾ ਗਿਆ ਸੀ ਕਿ ਜਦ ਤੱਕ ਇਹ ਖਬਰ ਬਾਹਰ ਸਿਪਾਹੀਆਂ ਤੱਕ ਪਹੁੰਚਦੀ, ਉਦੋਂ ਤੱਕ ਦੋਵੇਂ ਸਿੰਘ ਧੂੜਾਂ ਉਡਾਉਂਦੇ ਘੋੜਿਆਂ ਉੱਪਰ ਸਵਾਰ ਹੋ ਕੇ ਬਹੁਤ ਦੂਰ ਨਿਕਲ ਚੁੱਕੇ ਸਨ। ਇਸ ਤਰ੍ਹਾਂ ਮੱਸੇ ਦਾ ਸਿਰ ਵੱਢ ਕੇ ਦੀਵਾਨ ਵਿੱਚ ਪੇਸ਼ ਕੀਤਾ ਗਿਆ ਅਤੇ ਦਰਬਾਰ ਸਾਹਿਬ ਦੇ ਅਪਮਾਨ ਦਾ ਬਦਲਾ ਲੈ ਲਿਆ ਗਿਆ। ਸਤਾਰਾਂ ਸੌ ਇਕਵੰਜਾ ਵਿੱਚ ਅਹਿਮਦ ਸ਼ਾਹ ਅਬਦਾਲੀ ਨੂੰ ਮਾਰਨ ਗਏ ਸੁੱਖਾ ਸਿੰਘ ਦਾ ਕਤਲ ਅਫਗਾਨਾਂ ਦੁਆਰਾ ਕਰ ਦਿੱਤਾ ਗਿਆ ਅਤੇ ਇਸੇ ਤਰ੍ਹਾਂ ਮਹਿਤਾਬ ਸਿੰਘ ਵੀ ਭਾਈ ਤਾਰੂ ਸਿੰਘ ਦੇ ਨਾਲ ਚਰਖੜੀਆਂ ਉੱਪਰ ਚੜ੍ਹਾ ਕੇ ਸ਼ਹੀਦ ਕਰ ਦਿੱਤੇ ਗਏ। ਇਸ ਤਰ੍ਹਾਂ ਇਹਨਾਂ ਦੋ ਸਿੱਖ ਯੋਧਿਆਂ ਨੇ ਹਕੂਮਤ ਨੂੰ ਇਹ ਚੰਗੀ ਤਰ੍ਹਾਂ ਅਹਿਸਾਸ ਕਰਾ ਦਿੱਤਾ ਕਿ ਹਰਿਮੰਦਰ ਸਾਹਿਬ ਸਿੱਖਾਂ ਲਈ ਇੱਕ ਅਜਿਹਾ ਪਵਿੱਤਰ ਸਥਾਨ ਹੈ, ਜਿਸ ਨੂੰ ਸਿੱਖ ਰਹਿੰਦੀ ਦੁਨੀਆ ਤੱਕ ਆਪਣਾ ਪ੍ਰੇਰਨਾ ਸਰੋਤ ਮੰਨਦੇ ਰਹੇ ਹਨ।